ਹਿੱਟ ਐਂਡ ਰਨ ਕੇਸ 'ਚ ਸਲਮਾਨ ਖਾਨ ਸਾਰੇ ਦੋਸ਼ਾਂ ਤੋਂ ਬਰੀ। ਬੰਬੇ ਹਾਈ ਕੋਰਟ ਨੇ ਕਿਹਾ, ਪੁਲਿਸ ਨਹੀਂ ਜੁਟਾ ਸਕੀ ਸਲਮਾਨ ਖਿਲਾਫ ਪੁਖਤਾ ਸਬੂਤ। 29 ਸਤੰਬਰ 2002 ਦੀ ਰਾਤ ਸਲਮਾਨ ਦੀ ਲੈਂਡ ਕਰੂਜ਼ਰ ਗੱਡੀ ਮੁੰਬਈ ਦੇ ਬਾਂਦਰਾ 'ਚ ਫੁੱਟਪਾਥ ਤੇ ਚੜ੍ਹਨ ਕਾਰਨ ਇੱਕ ਸ਼ਖਸ ਦੀ ਹੋਈ ਸੀ ਮੌਤ। ਸੈਸ਼ਨਜ਼ ਕੋਰਟ ਵੱਲੋਂ ਦੋਸ਼ੀ ਕਰਾਰ ਦਿੱਤੇ ਜਾਣ ਦੇ ਫੈਸਲੇ ਖਿਲਾਫ ਹਾਈ ਕੋਰਟ 'ਚ ਦਿੱਤੀ ਸੀ ਚੁਣੌਤੀ। ਪੰਜਾਬ ਦੀ ਸਿਆਸੀ ਫਿਜ਼ਾ ਦਾ ਰੁਖ 15 ਦਸੰਬਰ ਨੂੰ ਲੱਗ ਜਾਏਗਾ ਪਤਾ। ਸੀਨੀਅਰ ਅਕਾਲੀ ਲੀਡਰ ਸੇਵਾ ਸਿੰਘ ਸੇਖਵਾਂ ਨੇ ਕਿਹਾ, ਤਿੰਨ ਮੁੱਖ ਧਿਰਾਂ 'ਚੋਂ ਲੋਕਾਂ ਦੀ ਪਸੰਦ 15 ਦਸੰਬਰ ਨੂੰ ਹੀ ਹੋ ਜਾਏਗੀ ਤੈਅ। ਸ਼੍ਰੋਮਣੀ ਅਕਾਲੀ ਦਲ ਦੀ ਪਟਿਆਲਾ 'ਚ ਰੈਲੀ, ਕਾਂਗਰਸ ਦੀ ਬਠਿੰਡਾ 'ਚ ਰੈਲੀ ਅਤੇ ਆਮ ਆਦਮੀ ਪਾਰਟੀ ਦੇ ਪੰਜਾਬ ਭਰ ਅੰਦਰ ਪ੍ਰਦਰਸ਼ਨ 15 ਦਸੰਬਰ ਨੂੰ।
ਮੈਂ ਸਮਝਦਾ ਕਿ ਉਸ ਦਿਨ ਇਸ ਗੱਲ ਦਾ ਫੈਸਲਾ ਹੋ ਜਾਏਗਾ ਕਿ ਲੋਕ ਸ਼੍ਰੋਮਣੀ ਅਕਾਲੀ ਦਲ ਦੀਆਂ ਪਾਲਿਸੀਆਂ ਨੂੰ ਚਾਹੁੰਦੇ ਨੇ ਜਾਂ ਲੋਕ ਕਾਂਗਰਸ ਨੂੰ ਚਾਹੁੰਦੇ ਨੇ ਜਾਂ ਲੋਕ ਆਪ ਦੀਆਂ ਪਾਲਿਸੀਆਂ ਨਾਲ ਸਹਿਮਤ ਨੇ। ਲੋਕ ਦੱਸ ਦੇਣਗੇ ਕਿ ਪੰਜਾਬ ਦੇ ਲੋਕ ਕਿਹਦੇ ਨਾਲ ਨੇ।
ਪੰਜਾਬ ਦੇ ਨਵਾਂ ਸ਼ਹਿਰ ਤੋਂ ਉੱਤਰ ਪ੍ਰਦੇਸ਼ ਜਾ ਰਹੇ ਕੈਂਟਰ ਸਵਾਰਾਂ ਤੇ ਕਰਨਾਲ ਨੇੜੇ ਫਾਇਰਿੰਗ, ਇੱਕ ਨੌਜਵਾਨ ਦੀ ਮੌਤ, ਇੱਕ ਜ਼ਖਮੀ। ਬੁੱਧਵਾਰ ਰਾਤ ਦੀ ਘਟਨਾ। ਮਾਮਲੇ 'ਚ ਗਊ ਰੱਖਿਆ ਸਮਿਤੀ ਦੇ ਮੈਂਬਰਾਂ ਤੇ ਪੁਲਿਸ ਕਰਮੀਆਂ ਸਮੇਤ 5 ਗ੍ਰਿਫਤਾਰ। ਪੁਲਿਸ ਮੁਤਾਬਕ ਕੈਂਟਰ ਸਵਾਰਾਂ ਨੂੰ ਪਸ਼ੂ ਤਸਕਰ ਸਮਝ ਚਲਾਈ ਗਈ ਹੋ ਸਕਦੀ ਹੈ ਗੋਲੀ।
अभी प्रारंभिक जांच में हमने 5 व्यक्तियों को गिरफ्तार किया। उसमें गोरक्षक समिति के भी सदस्य हैं, कुछ पुलिस के कर्मचारी हैं। जो पुलिस कर्मचारियों के पास हथियार थे, उनकी हम जांच कर रहे हैं।
ਹਰਿਆਣਾ ਵਿੱਚ ਅਨਪੜ੍ਹ ਉਮੀਦਵਾਰ ਨਹੀਂ ਲੜ ਸਕਣਗੇ ਪੰਚਾਇਤੀ ਚੋਣ, ਸੁਪਰੀਮ ਕੋਰਟ ਦਾ ਅਹਿਮ ਫੈਸਲਾ। ਜਨਰਲ ਸ਼੍ਰੇਣੀ ਲਈ 10ਵੀਂ ਪਾਸ, ਔਰਤਾਂ ਤੇ ਹੋਰ ਪਛੜੇ ਵਰਗਾਂ ਲਈ 8ਵੀਂ ਪਾਸ ਤੇ ਅਨੁਸੂਚਿਤ ਜਾਤੀ ਉਮੀਦਵਾਰਾਂ ਲਈ 5ਵੀਂ ਪਾਸ ਹੋਣਾ ਲਾਜ਼ਮੀ। ਹਰਿਆਣਾ ਸਰਕਾਰ ਵੱਲੋਂ ਤੈਅ ਸਾਖਰਤਾ ਪੈਮਾਨੇ ਖਿਲਾਫ ਪਾਈ ਪਟੀਸ਼ਨ ਅਦਾਲਤ ਨੇ ਕੀਤੀ ਰੱਦ। ਨਿਊਜ਼ੀਲੈਂਡ ਵਿੱਚ ਪੰਜਾਬੀ ਦੇ ਕਤਲ ਦੇ ਇਲਜ਼ਾਮ 'ਚ ਪਤਨੀ ਤੇ ਉਸ ਦਾ ਪ੍ਰੇਮੀ ਦੋਸ਼ੀ ਕਰਾਰ। ਆਕਲੈਂਡ ਅਦਾਲਤ ਅਗਲੇ ਸਾਲ ਫਰਵਰੀ 'ਚ ਸੁਣਾਏਗੀ ਸਜ਼ਾ। ਅਗਸਤ 2014 ਵਿੱਚ ਅਮਨਦੀਪ ਕੌਰ ਨੇ ਪ੍ਰੇਮੀ ਗੁਰਜਿੰਦਰ ਸਿੰਘ ਨਾਲ ਮਿਲ ਕੇ ਕੀਤਾ ਸੀ ਪਤੀ ਦਵਿੰਦਰ ਸਿੰਘ ਦਾ ਕਤਲ।